ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda ਵੀਡੀਓ ਬਾਰੇ। ਸੋ ਪ੍ਰੀਤ ਦੀ ਸੱਸ ਨੇ ਲਿਆ ਫੈਸਲਾ, ਉਸਨੇ ਪ੍ਰੀਤ ਨੂੰ ਹੀ ਘਰੋਂ ਕੱਢ ਦਿੱਤਾ ਤੇ ਉਸਨੇ ਇਹ ਕਿਹਾ, ਜਾਂ ਤਾਂ ਮੇਰੇ ਪੁੱਤ ਨੂੰ ਤੂੰ ਛੁਡਾ ਕੇ ਲਿਆਏਂਗੀ, ਨਹੀਂ ਤਾਂ ਤੇਰੀ ਇਸ ਘਰ ਵਿੱਚ ਕੋਈ ਵੀ ਜਗ੍ਹਾ ਨਹੀਂ ਆ। ਕਿਉਂਕਿ ਉਹ ਸੋਚਦੀ ਆ ਕਿ ਪ੍ਰੀਤ ਵਿੱਕੀ ਨਾਲ ਵਿਆਹ ਕੇ ਇਸ ਘਰ ਵਿੱਚ ਆਈ ਆ ਤੇ ਉਸਨੇ ਹੀ ਮੇਰੇ ਪੁੱਤ ਨੂੰ ਪੁਲਿਸ ਦੇ ਕੋਲ ਫੜਾ ਦਿੱਤਾ ਤੇ ਫਿਰ ਮੈਂ ਇਸ ਨੂੰ ਰੱਖ ਕੇ ਕੀ ਕਰਨਾ। ਇਸ ਕਰਕੇ ਉਹ ਪ੍ਰੀਤ ਨੂੰ ਕਾਫੀ ਮੰਦਾ ਚੰਗਾ ਬੋਲਦੀ ਆ ਤੇ ਇਹ ਵੀ ਕਹਿੰਦੀ ਆ ਕਿ ਹੁਣੇ ਘਰੋਂ ਨਿਕਲ ਜਾ ਤੇ ਜੇ ਤੂੰ ਇਸ ਘਰ ਵਿੱਚ ਰਹਿਣਾ ਏ ਤੇ ਪਹਿਲਾਂ ਵਿੱਕੀ ਨੂੰ ਛੁਡਾ ਕੇ ਲਿਆ, ਭਾਵੇਂ ਪੁਲਿਸ ਵਾਲਿਆਂ ਦੇ ਪੈਰੀਂ ਪੈ ਜਾ ਕੇ। ਤੇ ਪ੍ਰੀਤ ਦਾ ਰਹਿਣਾ ਬਹੁਤ ਮੁਸ਼ਕਲ ਹੋ ਚੁੱਕਾ ਉਸ ਘਰ ਵਿੱਚ। ਪ੍ਰੀਤ ਦੀ ਸੱਸ ਉਸਨੂੰ ਉਸ ਘਰ ਵਿੱਚ ਹੁਣ ਟਿਕਣ ਵੀ ਨਹੀਂ ਦੇ ਰਹੀ ਤੇ ਉਸਨੂੰ ਇਹ ਕਹਿ ਰਹੀ ਹੈ ਕਿ ਤੂੰ ਦੁਸ਼ਮਣ ਬਣ ਗਈ ਆਪਣੇ ਘਰ ਵਾਲੇ ਦੀ ਤੇ ਉਸਦੇ ਤੇਰਾ ਫਰਜ਼ ਬਣਦਾ ਸੀ ਆਪਣੇ ਘਰ ਵਾਲੇ ਨੂੰ ਬਚਾਉਣਾ, ਨਾ ਕਿ ਪੁਲਿਸ ਦਾ ਸਾਥ ਦੇਣਾ। ਤੂੰ ਪੁਲਿਸ ਦਾ ਸਾਥ ਦੇ ਕੇ ਬਹੁਤ ਮਾੜਾ ਕੀਤਾ ਤੇ ਇਸਦਾ ਅੰਜਾਮ ਹੁਣ ਤੈਨੂੰ ਭੁਗਤਣਾ ਹੀ ਪਊਗਾ। ਉਸਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਪ੍ਰੀਤ ਦੀ ਸੱਸ ਨੂੰ ਤੇ ਉਹ ਆਪਣੇ ਪੁੱਤ ਦਾ ਬੇਸ਼ੱਕ ਉਸਨੇ ਜਿੰਨੀਆਂ ਮਰਜ਼ੀ ਗਲਤੀਆਂ ਕੀਤੀਆਂ, ਉਸਦੀਆਂ ਗਲਤੀਆਂ 'ਤੇ ਪਰਦੇ ਵੀ ਪਾਉਂਦੀ ਆ ਤੇ ਉਸਨੂੰ ਬਚਾਉਣਾ ਚਾਹੁੰਦੀ ਆ ਤੇ ਉਸਨੂੰ ਇਹ ਕਹਿੰਦੀ ਆ ਕਿ ਪਿੰਡ ਵਿੱਚ ਜਾ ਕੇ ਕਿਸੇ ਸਰਪੰਚ ਦੇ ਤਰਲੇ ਕਰ, ਜਿਹਦੇ ਮਰਜ਼ੀ ਤਰਲੇ ਕਰ ਤੇ ਥਾਣੇ ਜਾ ਕੇ ਵਿੱਕੀ ਨੂੰ ਛੁਡਾ ਕੇ ਲਿਆ, ਨਹੀਂ ਤਾਂ ਤੂੰ ਇਸ ਘਰ ਵਿੱਚ ਨਹੀਂ ਵੜ ਸਕਦੀ। ਫਿਰ ਪ੍ਰੀਤ ਕੀ ਕਰਦੀ ਆ? ਪ੍ਰੀਤ ਸੋਚਦੀ ਆ ਕਿ ਹੁਣ ਮੈਂ ਕੀ ਕਰਾਂ। ਉਸਨੂੰ ਲੱਗਦਾ ਹੈ ਕਿ ਮੇਰੇ ਦੋ ਜਾਣੇ ਹੀ ਸਾਥ ਦੇ ਸਕਦੇ ਆ, ਕੰਵਲ ਤੇ ਸੰਦੀਪ, ਉਹਨਾਂ ਨਾਲ ਹੀ ਗੱਲ ਕਰਦੀ ਆ। ਪਹਿਲਾਂ ਤਾਂ ਉਹ ਸੰਦੀਪ ਨੂੰ ਫੋਨ ਲਾਉਂਦੀ ਆ ਤੇ ਸਾਰੀ ਗੱਲ ਦੱਸਦੀ ਆ ਤੇ ਇਹ ਵੀ ਕਹਿੰਦੀ ਆ ਕਿ ਤੁਸੀਂ ਕੰਵਲ ਭਾਜੀ ਨਾਲ ਸਾਰੀ ਗੱਲ ਕਰ ਲਓ ਤਾਂ ਜੋ ਮੇਰਾ ਵੀ ਇਸ ਘਰ ਵਿੱਚ ਰਹਿਣਾ ਹੋ ਸਕੇ, ਨਹੀਂ ਤਾਂ ਮੇਰੀ ਸੱਸ ਨੇ ਮੇਰਾ ਇੱਥੇ ਰਹਿਣਾ ਮੁਸ਼ਕਲ ਕੀਤਾ, ਉਹ ਮੈਨੂੰ ਇੱਥੇ ਰਹਿਣ ਨਹੀਂ ਦੇ ਰਹੀ ਤੇ ਘਰੋਂ ਨਿਕਲ ਜਾਣ ਦੀਆਂ ਧਮਕੀਆਂ ਦੇ ਰਹੀ ਤੇ ਇਹ ਵੀ ਕਹਿ ਰਹੀ ਵਿੱਕੀ ਨੂੰ ਹੁਣੇ ਛੁਡਾ ਕੇ ਲਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉਹ ਕਿੰਨੇ ਗਲਤ ਕੰਮ ਕਰਦਾ ਹੈ ਤੇ ਲੋਕਾਂ ਦੀ ਜਾਨ ਵੀ ਲੈ ਰਿਹਾ ਹੈ ਤੇ ਮੈਂ ਨਹੀਂ ਚਾਹੁੰਦੀ ਕਿ ਮੇਰੀ ਇਸ ਦੀ ਵਜ੍ਹਾ ਨਾਲ ਕਿਸੇ ਦੀ ਜਾਨ ਜਾਵੇ ਤੇ ਕੋਈ ਹੋਰ ਘਰ ਵੀ ਬਰਬਾਦ ਹੋਵੇ। ਮੇਰੀ ਜ਼ਿੰਦਗੀ ਤਾਂ ਹੁਣ ਬਰਬਾਦ ਹੋ ਚੁੱਕੀ ਆ, ਪਰ ਮੈਂ ਕਿਸੇ ਹੋਰ ਦੀ ਹੋਣ ਨਹੀਂ ਦੇਣਾ ਚਾਹੁੰਦੀ ਤੇ ਇਸ ਕਰਕੇ ਹੀ ਮੈਂ ਇਹ ਫੈਸਲਾ ਲਿਆ ਸੀ ਦਿਲ 'ਤੇ ਪੱਥਰ ਰੱਖ ਕੇ। ਮੇਰਾ ਕਿਹੜਾ ਦਿਲ ਕਰਦਾ ਸੀ ਕਿ ਇਸ ਨੂੰ ਆਪਣੇ ਹੱਥੀਂ ਫੜਾਵਾਂ। ਸੰਦੀਪ ਉਸਨੂੰ ਅੱਗੋਂ ਸਮਝਾਉਂਦੀ ਆ ਕਿ ਤੂੰ ਵਧੀਆ ਹੀ ਕੀਤਾ ਏ, ਜੇ ਤੂੰ ਉਸਨੂੰ ਨਾ ਫੜਾਉਂਦੀ ਤਾਂ ਪੁਲਿਸ ਵਾਲਿਆਂ ਨੇ ਤੈਨੂੰ ਜਾਂ ਮੰਮੀ ਨੂੰ ਹੀ ਚੱਕ ਕੇ ਖੜਨਾ ਸੀ ਤੇ ਜੇ ਤੁਸੀਂ ਜਾਂਦੀਆਂ ਤੇ ਫਿਰ ਕਿੰਨੀ ਬਦਨਾਮੀ ਹੋਣੀ ਸੀ। ਇਹ ਚਲਾ ਗਿਆ, ਹੁਣ ਆਪੇ ਹੌਲੀ ਹੌਲੀ ਇਸਨੂੰ ਅਕਲ ਆ ਜਾਵੇਗੀ। ਜਦ 4 ਦਿਨ ਥਾਣੇ ਰਿਹਾ ਤੇ ਪਤਾ ਲੱਗੇਗਾ ਕਿ ਜ਼ਿੰਦਗੀ ਕੀ ਹੁੰਦੀ ਆ। ਵਿਹਲਾ ਰਹਿਣ ਗਿੱਝਾ ਏ ਤੇ ਹੌਲੀ ਹੌਲੀ ਹੁਣ ਇਸਨੂੰ ਸਮਝ ਲੱਗੇਗੀ। ਪ੍ਰੀਤ ਬਹੁਤ ਜ਼ਿਆਦਾ ਰੋਂਦੀ ਤੇ ਦੁਖੀ ਹੁੰਦੀ ਤੇ ਸਾਰਾ ਦੁੱਖ ਸੰਦੀਪ ਨੂੰ ਦੱਸਦੀ ਆ ਤੇ ਸੰਦੀਪ ਅੱਗੋਂ ਕਹਿੰਦੀ ਆ ਕਿ ਮੈਂ ਘਰ ਆ ਕੇ ਸਭ ਕੁਛ ਠੀਕ ਕਰਾਂਗੀ, ਤੂੰ ਟੈਨਸ਼ਨ ਨਾ ਲਈਂ। ਸੋ ਦੇਖਦੇ ਹਾਂ ਹੁਣ ਕੀ ਹੁੰਦਾ ਹੈ। ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।